ਬੰਦੇ ਵਾਰ-ਵਾਰ ਥੋੜ੍ਹੋ ਜੰਮਦੇ ਜਾਂ ਪਲਦੇ ਆ, ਨਾਲੇ ਇਹੋ ਜਿਹੇ ਤਾਂ ਸਦੀਆਂ ਲੰਘ ਜਾਂਦੀਆਂ ਤਿਆਰ ਹੁੰਦਿਆਂ ਨੂੰ। 60 ਸਾਲ ਦੀ, 64 ਸਾਲ ਦੀ ਉਮਰ ਹੋ ਗਈ, ਹੁਣ ਤੱਕ ਤਿਆਰ ਹੋਇਆ ਇਹ। ਤੇ ਕੋਈ ਮਾੜਾ ਵੀ ਨਹੀਂ ਕੀਤਾ, ਜਿਉਂ ਜੰਮਿਆ ਉਦੋਂ ਦਾ ਸਭ ਦੇ ਭਲੇ ਹੀ ਕਰਦਾ ਤੇ ਸਭ ਨੂੰ ਜੇ ਭਲੇ ਕੀਤੇ ਤੇ ਇੰਨੀ ਦੁਨੀਆ ਪਿੱਛੇ ਆਈ ਹੈ।
ਖਰਾਬ ਹੋ ਗਈ ਸੀ, ਕਿਤੇ ਨਾ ਕਿਤੇ ਮਨ ਵੀ ਭਾਵੁਕ ਹੋਇਆ ਹੋਣਾ ਉਹ ਤਸਵੀਰਾਂ ਦੇਖ।
ਬਹੁਤ ਜੀ, ਪੂਰਾ ਹੀ ਹੋਇਆ ਸੀ, ਖਤਮ ਹੀ ਹੋ ਗਏ ਸੀ। 10 ਮਿੰਟ ਬੋਲੇ ਹੀ ਨਹੀਂ। ਵਾਜਾਂ ਮਾਰੀ ਗਏ, ਮੈਂ ਚਾਚਾ ਚਾਚਾ ਕਹੀ ਗਿਆ ਨਾ। ਫੇਰ ਉਹਨਾਂ ਨੇ ਹੱਥ ਚੱਕਿਆ ਮਾੜਾ ਜਿਹਾ।
ਹਾਲੇ ਤੱਕ ਮਰਨ ਵਰਤ ਲਗਾਤਾਰ ਜਾਰੀ ਆ। ਉਸ ਦਿਨ ਸਿਹਤ ਤੁਸੀਂ ਨੇ ਦੇਖੀ ਹੋਣੀ ਆ, ਤੁਸੀਂ ਵੀ ਤਸਵੀਰਾਂ ਵੀ ਦੇਖੀਆਂ, ਬੜੀਆਂ ਭਾਵੁਕ ਤਸਵੀਰਾਂ ਸੀ, ਇੱਕਦਮ ਸਿਹਤ ਖਰਾਬ ਹੋ ਜਾਂਦੀ ਹੈ।
ਜੀ ਹੋ ਜਾਂਦੀ, ਫਿਰ ਹੋਈ ਆ। ਤੇ ਇੰਨੇ ਦਿਨ ਜਦੋਂ ਭੁੱਖ ਤੇ ਰਹਿਣਾ, ਭੁੱਖੇ ਰਹਿਣਾ, ਤੇ ਫਿਰ ਸਿਹਤ ਨੇ ਤਾਂ ਵਿਗੜਨਾ ਹੀ ਆ।
ਤੁਸੀਂ ਵੀ ਨਾਲ ਢਾਲ ਬਣ ਕੇ ਖੜ ਗਏ ਹੋ ਭਰਾ ਦੇ ਨਾਲ, ਕਿੰਨੇ ਸਮੇਂ ਤੋਂ ਤੁਸੀਂ ਵੀ ਉਰੇ ਵੀ ਡਟੇ ਬੈਠੇ ਹੋ ਤੁਸੀਂ?
ਜਿੱਦਣ ਜਿੱਦਣ ਦਾ ਇਹਦਾ ਵਰਤ ਰੱਖਿਆ ਉਦਣ ਦੀ ਇੱਥੇ ਹੀ ਆ। ਢਾਲ ਬਣ ਕੇ ਖੜਨਾ ਹੀ ਹੈ ਫਿਰ ਭਰਾ ਦੇ ਪਿੱਛੇ ਤਾਂ। ਫਿਰ ਸਾਰੀ ਦੁਨੀਆ ਢਾਲ ਬਣੀ ਖੜੀ, ਮੈਂ ਤਾਂ ਬਣਨਾ ਹੀ, ਮੇਰਾ ਨਾਲ ਦਾ ਜੰਮਿਆ ਵੀਰ ਹੈ। ਆਪ ਤੋਂ ਮਰਿਆ ਨਹੀਂ ਜਾਂਦਾ ਉਸ ਵੇਲੇ। ਹਾਂ, ਅਸੀਂ ਦੋਨੇ ਕੋਲੇ ਸੀ ਭੂਆ ਭਤੀਜਾ।
ਤਾਂ ਇਸ ਸਮੇਂ ਖਨੌਰੀ ਬਾਰਡਰ ਤੇ ਆ, ਤਾਂ ਜਗਜੀਤ ਸਿੰਘ Dallewal ਦਾ ਮਰਨ ਵਰਤ ਅੱਜ 26ਵੇਂ ਦਿਨ ਦੇ ਵਿੱਚ ਆ। ਤਾਂ ਉਹਨਾਂ ਦੀ ਸਿਹਤ ਆ ਜਿਹੜੀ ਉਹ ਦਿਨ ਪਰ ਦਿਨ ਵਿਗੜਦੀ ਜਾ ਰਹੀ ਆ। ਜਗਜੀਤ ਸਿੰਘ Dallewal ਦੀ ਭੈਣ ਸਾਡੇ ਨਾਲ ਆ, ਲਗਾਤਾਰ ਇਹ ਆਪਣੇ ਭਰਾ ਦੇ ਨਾਲ ਇਸ ਮੋਰਚੇ ਦੇ ਵਿੱਚ ਢਾਲ ਬਣ ਕੇ ਖੜੇ ਹੋਏ ਨੇ। ਤਾਂ ਗੱਲਬਾਤ ਕਰਨ ਦਾ ਵੀ ਯਤਨ ਕਰਾਂਗੇ। ਬੀਬੀ, ਠੀਕ ਠਾਕ ਹੋ, ਚੜ੍ਹਦੀ ਕਲਾ ਚੋਂ?
ਹਾਂਜੀ, ਚੱਲੀਏ।
ਕਿਸ ਤਰ੍ਹਾਂ ਦੇਖਦੇ ਹੋ, ਹਾਲੇ ਤੱਕ ਮਰਨ ਵਰਤ ਲਗਾਤਾਰ ਜਾਰੀ ਆ? ਉਸ ਦਿਨ ਸਿਹਤ ਤੁਸੀਂ ਨੇ ਦੇਖੀ ਹੋਣੀ ਆ, ਤੁਸੀਂ ਵੀ ਤਸਵੀਰਾਂ ਵੀ ਦੇਖੀਆਂ, ਬੜੀਆਂ ਭਾਵੁਕ ਤਸਵੀਰਾਂ ਸੀ, ਇੱਕਦਮ ਸਿਹਤ ਖਰਾਬ ਹੋ ਜਾਂਦੀ ਹੈ।
ਜੀ ਹੋ ਜਾਂਦੀ, ਫਿਰ ਹੋਈ ਆ। ਤੇ ਇੰਨੇ ਦਿਨ ਜਦੋਂ ਭੁੱਖ ਤੇ ਰਹਿਣਾ, ਭੁੱਖੇ ਰਹਿਣਾ, ਤੇ ਫਿਰ ਸਿਹਤ ਨੇ ਤਾਂ ਵਿਗੜਨਾ ਹੀ ਆ, ਹੈਨਾ। ਫਿਰ ਇਹ ਤਾਂ ਹੁਣ ਸਰਕਾਰਾਂ ਨੇ ਸੋਚਣਾ ਨਾ ਵੀ ਸਿਹਤ ਵਿਗਾੜਨੀ ਹੈ ਜਾਂ ਸਵਾਰਨੀ ਆ, ਉਹਨਾਂ ਨੂੰ ਤਾਂ ਕੋਈ ਨਹੀਂ। ਹੁਣ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਕੋਈ ਹੱਲ ਕੱਢਣ ਤਾਂ ਮਤਲਬ ਬੰਦੇ ਦੀ ਜਾਨ ਬਚ ਸਕੇ, ਹਨਾ। ਬੰਦੇ ਵਾਰ-ਵਾਰ ਥੋੜ੍ਹੋ ਜੰਮਦੇ ਜਾਂ ਪਲਦੇ ਆ, ਨਾਲੇ ਇਹੋ ਜਿਹੇ ਤਾਂ ਸਦੀਆਂ ਲੰਘ ਜਾਂਦੀਆਂ ਤਿਆਰ ਹੁੰਦਿਆਂ ਨੂੰ। 60 ਸਾਲ ਦੀ, 64 ਸਾਲ ਦੀ ਉਮਰ ਹੋ ਗਈ, ਹੁਣ ਤੱਕ ਤਿਆਰ ਹੋਇਆ ਇਹ। ਤੇ ਕੋਈ ਮਾੜਾ ਵੀ ਨਹੀਂ ਕੀਤਾ, ਜਿਉਂ ਜੰਮਿਆ ਉਦੋਂ ਦਾ ਸਭ ਦੇ ਭਲੇ ਹੀ ਕਰਦਾ ਤੇ ਸਭ ਨੂੰ ਜੇ ਭਲੇ ਕੀਤੇ ਤੇ ਇੰਨੀ ਦੁਨੀਆ ਪਿੱਛੇ ਆਈ ਹੈ। ਦੇਖੀ ਜਾਂਦੇ ਤੁਸੀਂ ਇਕੱਠ ਬੱਠ ਦਾ ਕੰਮ, ਹੈਂ। ਸਾਰੀ ਦੁਨੀਆ ਉੱਠ ਕੇ ਤੁਰੀ ਹੈ, ਸਾਰਾ ਪੰਜਾਬ ਤੁਰਿਆ, ਸਾਰੇ ਹਰਿਆਣਾ, ਰਾਜਸਥਾਨ, ਬਾਹਰਲੇ ਸਟੇਟਾਂ 'ਚ ਵੀ ਚੱਲੇ। ਇੱਕ ਮੋਦੀ ਵਾਸਤੇ ਮਾੜਾ ਇਹ, ਹੋਰ ਸਭ ਵਾਸਤੇ ਚੰਗਾ ਹੈ, ਜਾਂ ਭਗਵੰਤ ਮਾਨ ਵਾਸਤੇ ਮਾੜਾ ਹੈ।
ਤੁਸੀਂ ਵੀ ਨਾਲ ਢਾਲ ਬਣ ਕੇ ਖੜ ਗਏ ਹੋ ਭਰਾ ਦੇ ਨਾਲ, ਕਿੰਨੇ ਸਮੇਂ ਤੋਂ ਤੁਸੀਂ ਵੀ ਉਰੇ ਵੀ ਡਟੇ ਬੈਠੇ ਹੋ ਤੁਸੀਂ?
ਜਿੱਦਣ ਜਿੱਦਣ ਦਾ ਇਹਦਾ ਵਰਤ ਰੱਖਿਆ, ਉਦਣ ਦੀ ਇੱਥੇ ਹੀ ਆ। ਢਾਲ ਬਣ ਕੇ ਖੜਨਾ ਹੀ ਹੈ ਫਿਰ ਭਰਾ ਦੇ ਪਿੱਛੇ ਤਾਂ ਫਿਰ। ਸਾਰੀ ਦੁਨੀਆ ਢਾਲ ਬਣੀ ਖੜੀ ਹੈ, ਮੈਂ ਤਾਂ ਬਣਨਾ ਹੀ, ਮੇਰਾ ਨਾਲ ਦਾ ਜੰਮਿਆ ਵੀਰ ਹੈ। ਸਾਰੀ ਦੁਨੀਆ ਢਾਲ ਬਣੀ ਵੀ ਹੈ ਇਹਦੇ ਵਾਸਤੇ।
ਤੁਹਾਡੇ ਡੱਲੇਵਾਲ ਸਾਹਿਬ ਤੋਂ ਹੋਰ ਵੀ ਭਰਾ ਹੈ ਤੁਹਾਡਾ ਕੋਈ?
ਗੁਜ਼ਰ ਗਏ, ਉਹ ਹੈਗਾ ਸੀ ਇੱਕ ਹੋਰ ਵੱਡਾ ਸਿੱਧੂ।
ਹੁਣ ਇੱਕ ਇਕਲੌਤੇ ਭਰਾ?
ਇਕਲੌਤਾ ਹੀ ਹੈ।
ਕਿੰਨੀਆਂ ਭੈਣਾਂ ਤੁਸੀਂ?
6।
6 ਭੈਣਾਂ, ਇਕਲੌਤਾ ਭਰਾ ਹੈ।
ਇਕਲੌਤਾ ਭਰਾ ਹੈ, ਹਾਂ।
ਜਦੋਂ ਵੀਡੀਓ ਪਰਸੋਂ ਚੌਥੇ ਤੁਸੀਂ ਦੇਖੋ ਨਾ, ਬੜੀ ਭਾਵੁਕ ਤਸਵੀਰ ਸੀ, ਜਦੋਂ ਉਹ ਸਾਰਿਆਂ ਨੇ ਦੇਖੀ ਨਾ, ਸਾਰ ਕੋਈ ਡਰ ਗਏ ਸੀ, ਮਨ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਉਸ ਦਿਨ ਪੈ ਗਿਆ।
ਕੋਲੇ ਸੀ ਜਮਾਂ, ਮੈਂ ਮੌਕੇ ਤੇ ਸੀ। ਭਾਵੁਕ ਹੋ ਛੱਡ ਕੇ ਆਪ ਤੋਂ ਮਰਿਆ ਨਹੀਂ ਜਾਂਦਾ ਉਸ ਵੇਲੇ। ਹਾਂ, ਅਸੀਂ ਦੋਨੇ ਕੋਲੇ ਸੀ ਭੂਆ ਭਤੀਜਾ। ਤੇ ਫਿਰ ਹੁਣ ਕੀ ਕਰੀਏ, ਭਾਣਾ ਰੱਬ ਦਾ ਹੈ, ਜੋ ਉਹਨੂੰ ਮਨਜ਼ੂਰ ਆ ਉਵੇਂ ਹੋਣਾ ਹੈ। ਪਰ ਅਸੀਂ ਤਾਂ ਵਾਰ-ਵਾਰ ਉਹਦੀ ਜ਼ਿੰਦਗੀ ਬਾਰੇ ਸਾਰਾ ਦਿਨ ਸਿਮਰਨ ਕਰਦੇ ਇਹ ਵੀ ਮਹਾਰਾਜ ਉਹਦੀ ਲੰਮੀ ਆਰਜ਼ੂ ਕਰੀ, ਜਿੱਤ ਕੇ ਜਾਵੇ। ਸਾਰੀ ਦੁਨੀਆ ਜਿੱਤਣ ਵਾਸਤੇ ਆਈ ਆ।
ਬਿਲਕੁਲ।
ਹਾਂਜੀ।
ਅੱਜ ਵੀ ਮੁਲਾਕਾਤ ਹੋਈ ਹੈ ਸਵੇਰੇ?
ਹੁਣੇ ਹੁਣੇ ਹੋ ਕੇ ਆਈ ਹਾਂ।
ਕੀ ਗੱਲਬਾਤ ਹੋਈ ਅੱਜ?
ਕੋਈ ਗੱਲ ਨਹੀਂ ਹੋਈ ਹਜੇ ਤਾਈਂ।
ਕਿਸ ਤਰ੍ਹਾਂ ਦੀ ਸਥਿਤੀ ਹੈ?
ਬਸ ਪਏ ਸੀਗੇ, ਦੇਖ ਕੇ ਆ ਗਈ ਹਾਂ।
ਗੱਲਬਾਤ ਹੋਈ। ਹੁਣ ਤਾਂ ਕਮਜ਼ੋਰੀ ਵੀ ਕਾਫੀ ਆ ਗਈ ਹੈ, 26ਵਾਂ ਦਿਨ ਆ, 26 ਦਿਨ ਤੋਂ ਖਾਣਾ ਬਿਲਕੁਲ ਛੱਡਿਆ ਹੋਇਆ, ਸਿਹਤ ਬਹੁਤ ਜ਼ਿਆਦਾ ਕਮਜ਼ੋਰ।
ਬਹੁਤ ਜ਼ਿਆਦਾ ਕਮਜ਼ੋਰ, ਅਸੀਂ ਆਪ ਹੀ ਨਹੀਂ ਬੁਲਾਉਂਦੇ ਫਿਰ। ਐਨਰਜੀ ਤਾਂ ਵਿੱਚ ਹੈਗੀ ਨਹੀਂ ਗੀ ਤੇ ਫਿਰ ਬੋਲੇ ਕਿਆ, ਕਾਹਦੇ ਆਸਰੇ? ਦੇਖ ਲਈਦਾ ਵੀ ਪਿਆ ਹੈ।
ਤਾਂ ਜਗਜੀਤ ਸਿੰਘ ਡੱਲੇਵਾਲ ਦੇ ਭੈਣ ਸਾਡੇ ਨਾਲ ਸੀ, ਤਾਂ ਇਹ ਵੀ ਮੋਰਚੇ ਦੇ ਵਿੱਚ ਲਗਾਤਾਰ ਡਟੇ ਹੋਏ ਨੇ ਜਦੋਂ ਤੋਂ ਮਰਨ ਵਰਤ ਜਾਰੀ ਆ। ਤੁਸੀਂ ਵੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ?
ਹਾਂਜੀ, ਭਤੀਜਾ ਮੈਂ ਜੀ, ਭਤੀਜਾ ਜੀ ਮੈਂ ਉਹਨਾਂ ਦਾ।
ਉਹਨਾਂ ਦੇ ਭਤੀਜੇ।
ਹਾਂਜੀ।
ਤਾਂ ਲਗਾਤਾਰ ਜਿਹੜੀ ਸਿਹਤ ਵੀ ਉਹਨਾਂ ਦੀ ਵਿਗੜਦੀ ਜਾ ਰਹੀ ਆ, ਜਦੋਂ ਤਸਵੀਰਾਂ ਤੁਸੀਂ ਨੇ ਵੀ ਦੇਖੀਆਂ ਹੋਣਗੀਆਂ ਜਦੋਂ ਪਰਸੋਂ ਸਿਹਤ ਖਰਾਬ ਹੋ ਗਈ ਸੀ, ਕਿਤੇ ਨਾ ਕਿਤੇ ਮਨ ਵੀ ਭਾਵੁਕ ਹੋਇਆ ਹੋਣਾ ਉਹ ਤਸਵੀਰਾਂ।
ਬਹੁਤ ਜੀ, ਪੂਰਾ ਹੀ ਹੋਇਆ ਸੀ, ਖਤਮ ਹੀ ਹੋ ਗਏ ਸੀ ਕਿਰਾਂ, 10 ਮਿੰਟ ਬੋਲੇ ਹੀ ਨਹੀਂ। ਵਾਜਾਂ ਮਾਰੀ ਗਏ, ਮੈਂ ਚਾਚਾ ਚਾਚਾ ਕਹੀ ਗਿਆ ਨਾ। ਫੇਰ ਉਹਨਾਂ ਨੇ ਹੱਥ ਚੱਕਿਆ ਮਾੜਾ ਜਿਹਾ, ਫਿਰ ਸਾਨੂੰ ਮਾੜਾ ਜਿਹਾ ਹੋਇਆ ਹੌਸਲਾ ਵੀ ਠੀਕ ਹੈ। ਹਾਂਜੀ।
ਰਾਤ ਨੂੰ ਤੁਸੀਂ ਵੀ ਇੱਥੇ ਹੁੰਦੇ ਹੋ ਫਿਰ?
ਹਾਂਜੀ।
ਰਾਤ ਕਿਸ ਤਰ੍ਹਾਂ ਦੀ, ਰਾਤ ਕੋਈ ਗੱਲਬਾਤ ਹੋਈ ਤੁਹਾਡੇ ਨਾਲ ਉਹਨਾਂ ਦੀ?
ਗੱਲਬਾਤ ਨਹੀਂ, ਮਾਲਸ਼ ਕਰਕੇ ਆਇਆ ਸੀ ਮੈਂ ਤਾਂ ਬਸ।
ਵੀਕਨੈਸ ਤਾਂ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਤਲੀਆਂ ਤੇ ਬਸ ਘਿਓ ਘਿਊ ਝੱਸੀ ਜਾਂਦੇ ਬਸ, ਹੋਰ ਤਾਂ ਗੱਲ ਹੀ ਨਹੀਂ ਕੋਈ।
ਉਸ ਦਿਨ ਵੀ ਡਾਕਟਰਾਂ ਨੇ ਕੋਈ ਮੈਡੀਸਨ ਤਾਂ ਦਿੱਤੀ ਨਹੀਂ, ਮਾਲਿਸ਼ ਕਰਕੇ ਹੀ ਬਿਲਕੁਲ?
ਮਾਲਿਸ਼ ਹੀ ਕਰਕੇ ਜੀ।
ਬਿਲਕੁਲ ਥੋੜਾ ਠੀਕ ਹੋਏ ਫਿਰ।
ਹਾਂ ਹਾਂ, ਡਾਕਟਰ ਸਾਹਿਬਾਂ ਦੇ ਮਾਲਿਸ਼ ਕਰੋ ਬਸ, ਦੇਸੀ ਘਿਓ ਦੀ ਅਸੀਂ ਮਾਲਿਸ਼ ਕਰ ਲਾਂਗੇ ਪੈਰਾਂ ਤੇ, ਹੱਥਾਂ ਤੇ, ਸਹੀ ਹੋ ਗਏ।
ਧੰਨਵਾਦ। ਤਾਂ ਬਿਲਕੁਲ, ਤਾਂ ਪਰਿਵਾਰ ਵੀ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਡਟ ਕੇ ਖੜਾ ਹੈ। ਤਾਂ ਉਹਨਾਂ ਦੇ ਭਤੀਜੇ ਸਾਡੇ ਨਾਲ ਸੀ ਤੇ ਉਹਨਾਂ ਦੀ ਭੈਣ ਵੀ ਲਗਾਤਾਰ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ। ਤਾਂ ਉਹਨਾਂ ਨੇ ਕਿਹਾ ਕਿ ਇੱਕ ਵਾਰ ਮਨ ਜ਼ਰੂਰ ਭਾਵੁਕ ਹੋਇਆ ਸੀ ਜਿਸ ਦਿਨ ਜਗਜੀਤ ਸਿੰਘ ਡੱਲੇਵਾਲ ਚੱਕਰ ਖਾ ਕੇ ਡਿੱਗੇ ਨੇ। ਜਗਜੀਤ ਸਿੰਘ ਡੱਲੇਵਾਲ ਉਹਨਾਂ 6 ਭੈਣਾਂ ਦੇ ਇਕਲੌਤੇ ਭਰਾ ਨੇ। ਇਹਨਾਂ ਦੇ ਭਰਾ ਦੀ ਪਹਿਲਾਂ ਇੱਕ ਵਾਰ ਡੈਥ ਹੋ ਗਈ, ਤਾਂ ਸਿਰਫ ਇਕਲੌਤੇ ਹੀ ਭਰਾ ਨੇ, ਇਸ ਕਰਕੇ ਫਿਕਰ ਆ ਜਿਹੜਾ ਪਰਿਵਾਰ ਨੂੰ ਵੀ ਹੈ। ਤਾਂ ਕਿਸਾਨ ਵੀ ਕਿਤੇ ਨਾ ਕਿਤੇ ਦੇਖ ਰਹੇ ਨੇ ਕਿ ਸਰਕਾਰ ਦਾ ਕੋਈ ਸੱਦਾ ਆਵੇ। 26ਵਾਂ ਦਿਨ ਅੱਜ, 25 ਦਿਨ ਬੀਤ ਗਏ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ।